ਕਸਬਾ Datarpur ਵਿਖੇ ਚੋਰੀ ਦੀਆਂ ਵਾਰਦਾਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਤਾਜ਼ੇ ਮਾਮਲੇ ਅਨੁਸਾਰ ਅਣਪਛਾਤਿਆਂ ਵੱਲੋਂ ਸ਼ਿਵ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਮੰਦਿਰ ਦੇ ਗੇਟ ਉੱਪਰਲੇ ਸੂਏ ਤੋੜ ਅੰਦਰ ਦਾਖਲ ਹੋ ਨਕਦੀ ਵਾਲਾ ਦਾਨ ਪਾਤਰ, ਮੰਦਿਰ ਦਾ ਕਲਸ਼ ਅਤੇ ਪੱਖੇ ਸਮੇਤ ਹੋਰ ਸਮਾਨ ਦੇ ਨਾਲ-ਨਾਲ ਮੰਦਿਰ ਦੇ ਬਾਹਰ ਖੜਾ ਟੈਂਪੂ ਦੇ ਬੈਟਰੀ ਤੇ ਵੀ ਹੱਥ ਸਾਫ਼ ਕੀਤਾ ਗਿਆ। ਚੋਰੀ ਦੀ ਵਾਰਦਾਤ ਸੰਬੰਧੀ ਪਿੰਡ ਦੇ ਸਾਬਕਾ ਸਰਪੰਚ ਹੈਪੀ ਹੋਰਾਂ ਦੱਸਿਆ ਕਿ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਜਦੋਂ ਸ਼ਰਧਾਲੂ ਮੰਦਿਰ ਮੱਥਾ ਟੇਕਣ ਆਏ ਤਾਂ ਉਹਨਾਂ ਦੇਖਿਆ ਕਿ ਮੰਦਿਰ ਨੂੰ ਤਾਲਾ ਤਾਂ ਲੱਗਾ ਹੋਇਆ ਹੈ, ਪਰ ਗੇਟ ਉੱਪਰਲੇ ਸੂਏ ਟੁੱਟੇ ਹੋਏ ਹਨ ਅਤੇ ਮੰਦਿਰ ਅੰਦਰਲਾ ਸਮਾਨ ਵੀ ਗਾਇਬ ਹੈ। ਇਸ ਦੇ ਨਾਲ ਹੀ ਨਜ਼ਦੀਕ ਖੜੇ ਇੱਕ ਟੈਂਪੂ ਦੀ ਬੈਟਰੀ ਵੀ ਚੋਰੀ ਕੀਤੀ ਗਈ। ਟੈਂਪੂ ਦੇ ਮਾਲਕ ਅਤੇ ਸਰਪੰਚ ਵੱਲੋਂ ਪੁਲਿਸ ਕੋਲ ਇਹਨਾਂ ਚੋਰਾਂ ਤੇ ਜਲਦ ਨਕੇਲ ਕੱਸਣ ਦੀ ਅਪੀਲ ਕੀਤੀ ਹੈ। ਉੱਥੇ ਹੀ ਮੌਕੇ ਤੇ ਪੁੱਜੇ ਏਐਸਆਈ ਓਮ ਪ੍ਰਕਾਸ਼ ਹੋਰਾਂ ਚੋਰੀ ਦੀ ਵਾਰਦਾਤ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣ ਦੀ ਬਾਰੇ ਦੱਸਿਆ ਅਤੇ ਜਲਦ ਹੀ ਇਹਨਾਂ ਚੋਰਾਂ ਨੂੰ ਕਾਬੂ ਕਰਨ ਦੀ ਗੱਲ ਆਖਦਿਆਂ ਦੁਕਾਨਦਾਰਾਂ ਨੂੰ ਚੌਕੀਦਾਰ ਰੱਖਣ ਲਈ ਅਪੀਲ ਕੀਤੀ।
ਸਾਡੇ Datarpur ਸੈਂਟਰ ਬੈਂਕ ਦੇ ਨੇੜੇ ਵਾਰਡ ਨੰਬਰ ਅੱਠ ਪੰਚਾਇਤ ਮੈਂਬਰ ਗਿੰਨੀ ਸ਼ਾਰਦਾ ਜੀ ਦੇ ਘਰ ਦੇ ਪਾਸ, ਪੱਤਰਕਾਰ ਸ਼ਮੇਸ਼ ਗੁੱਲੂ ਦਾ ਵੀ ਘਰ ਨਾਲ ਹੀ ਹੈ, ਸੈਂਟਰ ਬੈਂਕ ਵੀ ਨਾਲ ਹੀ ਹੈ। ਸ਼ਿਵ ਮੰਦਿਰ ਭੋਲੇ ਸ਼ੰਕਰ ਜੀ ਦਾ ਮੰਦਿਰ ਹੈ, ਜਿੱਥੇ ਰਾਤ ਚੋਰਾਂ ਨੇ ਇੱਥੇ ਗ੍ਰਿਲ ਤੋੜ ਕੇ ਉੱਪਰ ਗ੍ਰਿਲ ਦੇ ਉੱਤੋਂ ਚੜ੍ਹ ਕੇ ਤੇ ਜਿਹੜੀ ਚੋਰੀ ਨੂੰ ਇਹ ਅੰਜਾਮ ਦਿੱਤਾ ਹੈ। ਇਹ ਚੋਰੀ ਸ਼ਿਵ ਮੰਦਿਰ ਜੀ ਦੀ ਜੋ ਉੱਪਰ ਕਲਸ਼ ਰੱਖਿਆ ਹੁੰਦਾ ਉਹਨੂੰ ਵੀ ਚੱਕ ਕੇ ਲੈ ਗਏ, ਜਿਹੜਾ ਉੱਤੇ ਗੱਲਾ ਹੈਗਾ ਉਹਨੂੰ ਵੀ ਤੋੜ ਕੇ ਲੈ ਗਏ, ਇੱਥੇ ਸਟੈਂਡ ਸੀਗਾ ਉਹਦਾ ਸਟੈਂਡ ਸਮੇਤ ਹੀ ਲੈ ਗਏ ਤੇ ਨਾਲ ਉੱਪਰ ਇੱਕ ਪੱਖਾ ਲਗਾਇਆ ਸੀਗਾ ਜੀ ਭੋਲੇ ਸ਼ੰਕਰ ਦੇ ਲਈ, ਉਹ ਪੱਖਾ ਵੀ ਖੋਲ ਕੇ ਨਾਲ ਲੈ ਗਏ। ਲਾਗੇ ਇੱਕ ਸਾਡੇ ਵਿਪਨ ਭਾਜੀ ਨੇ ਅਖਬਾਰਾਂ ਵਾਲੇ, ਉਹਨਾਂ ਦਾ ਟੈਂਪੂ ਆਟੋ ਖੜਾ ਹਾਥੀ, ਉਹਦਾ ਬੈਟਰਾ ਖੋਲ ਕੇ ਵੀ ਨਾਲ ਲੈ ਗਏ। ਇਹ ਜਿਹੜੀਆਂ ਚੋਰੀਆਂ ਨੇ ਇਹ ਸਵਾਲੀਆ ਨਿਸ਼ਾਨ ਖੜਾ ਹੁੰਦਾ। ਇਹਦੇ ਨਾਲ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਨੂੰ ਟ੍ਰੇਸ ਕੀਤਾ ਜਾਏ ਔਰ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਨਾਂ ਨੂੰ ਪਤਾ ਹੋਣਾ ਚਾਬੀ, ਕਿਉਂਕਿ ਦੋ ਮਹੀਨੇ ਤੋਂ ਇਹਨਾਂ ਨੇ ਕਹਿੰਦੇ ਅਸੀਂ ਖੋਲਿਆ ਨਹੀਂ ਹੈਗਾ, ਪਰ ਜਿਹੜਾ ਇਹਦਾ ਗੇਟ ਮੇਨ ਗੇਟ ਹੈ, ਮੇਨ ਗੇਟ ਨੂੰ ਤਾਂ ਤਾਲਾ ਲੱਗਿਆ ਹੋਇਆ ਸੀਗਾ, ਪਰ ਉੱਪਰੋਂ ਟੱਪ ਕੇ ਉੱਪਰੋਂ ਗ੍ਰਿਲ ਦੇ ਉੱਪਰੋਂ ਸੂਆ ਜਿਹਾ ਤੋੜ ਕੇ ਤਾਂ ਫਿਰ ਅੱਗੇ ਜਿਹੜਾ ਚੋਰੀ ਨੂੰ ਅੰਜਾਮ ਦਿੱਤਾ ਗਿਆ।
ਚੋਰੀ ਹੋਈ?
ਇਹ ਸਵੇਰੇ ਜਦੋਂ ਲੋਕੀ ਤੜਕੇ ਆ- ਇੱਥੇ ਆਉਂਦੇ ਆ ਸ਼ਿਵ ਮੰਦਿਰ ਮੱਥਾ ਟੇਕਣ, ਅੱਜ ਕੱਲ੍ਹ ਬਾਹਰ ਦਿਨ ਵਾਰ ਚੱਲੇ ਹੋਏ ਨੇ ਸ਼ਿਵਾ ਜੀ ਦੇ, ਸਵੇਰੇ ਪੰਜ ਸਾਢੇ ਪੰਜ ਵਜੇ ਜਦੋਂ ਆਏ ਤੇ ਤਾਲਾ ਖੋਲ ਕੇ ਅੰਦਰ ਗਏ ਤੇ ਦੇਖਿਆ ਤੇ ਅੰਦਰ ਚੋਰੀ ਹੋਈ ਸੀਗੀ।
ਸਰ, ਕੀ ਮੰਗ ਕਰਦੇ ਹੋ?
ਅਸੀਂ ਅਹ, ਮ, ਪੁਲਿਸ ਸਟੇਸ਼ਨ ਤਲਵਾੜਾ ਨੂੰ ਵੀ ਅਹ, ਫੋਨ ਕੀਤਾ ਸੀ, ਉਹਨਾਂ ਦੇ ਮੁਲਾਜ਼ਮ ਵੀ ਆਏ ਹੋਏ ਹੈਗੇ ਨੇ, ਉਮਾ ਭਾਜੀ ਤੇ ਓਮ ਪ੍ਰਕਾਸ਼ ਜੀ। ਹੁਣ ਉਹ ਦੇਖੋ ਕੀ ਕਰਦੇ ਆ। ਅਸੀਂ ਕਹਿੰਦੇ ਆ ਵੀ ਜਲਦੀ ਜਲਦੀ ਇਹ ਟ੍ਰੇਸ ਕੀਤਾ ਜਾਏ ਤੇ ਇਹਨਾਂ ਦੇ ਬਰਖਲਾਫ ਚੋਰਾਂ ਦੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਜ ਅਸੀਂ ਥਾਣਾ ਮੌਜੂਦ ਸੀ, ਸਾਨੂੰ ਅਹ, ਸ਼੍ਰੀ ਪ੍ਰਭਾਤ ਹੈਪੀ ਸਰਪੰਚ ਦਾ ਫੋਨ ਮੌਸੂਲ ਹੋਇਆ ਕਿ Datarpur ਇੱਕ ਮੰਦਿਰ ਦੇ ਵਿੱਚ ਰਾਤ ਦੀ ਚੋਰੀ ਹੋਈ ਹੈ, ਜਿਸ ਤੇ ਮੈਂ ਇੱਥੇ ਤੁਰੰਤ ਸੂਚਨਾ ਮਿਲਣ ਤੇ ਸਰਪੰਚ ਪ੍ਰਭਾਤ ਹੈਪੀ ਨੂੰ ਤੇ ਹੋਰ ਨਾਲ ਦੇ ਬੰਦਿਆਂ ਨੂੰ ਲੈ ਕੇ ਆ ਕੇ ਮੰਦਿਰ 'ਚ ਪੁੱਜਾ ਤੇ ਉਹਨਾਂ ਦੀ ਹਾਜ਼ਰੀ ਵਿੱਚ ਮੌਕਾ ਦੇਖਿਆ ਹੈ। ਜੋ ਮੰਦਿਰ ਨੂੰ ਤਾਲਾ ਲੱਗਿਆ ਹੋਇਆ ਸੀ, ਕੋਈ ਨਾਮਾਲੂਮ ਵਿਅਕਤੀ ਗ੍ਰਿਲ ਟੱਪ ਕੇ, ਕੋਈ ਸੂਆ ਇੱਕ ਟੁੱਟਾ ਹੋਇਆ, ਗ੍ਰਿਲ ਟੱਪ ਕੇ ਅੰਦਰ ਮੰਦਿਰ ਦੇ ਦਾਖਲ ਹੋਏ ਆ ਤੇ ਮੰਦਿਰ ਦੇ ਵਿੱਚੋਂ ਇੱਕ ਕਲਸ਼, ਉਹਦਾ ਸਟੈਂਡ, ਇੱਕ ਫੈਨ ਹੈ ਤੇ ਇੱਕ ਗੱਲੇ ਚੋਂ ਕੁਝ ਪੈਸੇ ਹੈ ਤੇ ਉਹ ਨਾਮਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ ਹੈ। ਤੇ ਨਾਲ ਇੱਕ ਟੈਂਪੂ, ਮਹਿੰਦਰਾ ਟੈਂਪੂ ਬੰਦ ਬੋਡੀ ਖੜਾ ਹੈ, ਉਹਦੀ ਇੱਕ ਸਾਈਡ ਤੋਂ ਬੈਟਰੀ ਵੀ ਉਹਨਾਂ ਦੇ ਮਾਲਕ ਅਹ, ਸੁਮਿਤ ਕੁਮਾਰ ਨੇ ਦੱਸਿਆ ਵੀ ਉਹਦੀ ਰਾਤ ਦੀ ਬੈਟਰੀ ਵੀ ਚੋਰੀ ਹੋ ਗਈ ਹੈ। ਤੇ ਅਸੀਂ ਮੌਕਾ ਦੇਖਿਆ। ਬਾਕੀ ਅਸੀਂ ਲਾਗੇ ਇਸ ਬਾਜ਼ਾਰ ਦੇ ਵਿੱਚ ਅਹ, ਜਿਹੜਾ ਕੈਮਰੇ ਦੇਖਦੇ ਹਾਂ, ਜੇ ਕੋਈ ਸ਼ੱਕੀ ਵਿਅਕਤੀ ਨਜ਼ਰ ਆਉਂਦਾ ਤੇ ਉਹਨੂੰ ਅਸੀਂ ਉਹਦਾ ਪਿੱਛਾ ਕਰਕੇ ਜਾਂ ਉਹਦੀ ਭਾਲ ਕਰਕੇ ਅਸੀਂ ਜਲਦੀ ਜਲਦੀ ਇਹਨੂੰ ਟ੍ਰੇਸ ਕਰਾਂਗੇ। ਬਾਕੀ ਜੋ ਵੀ ਇਸ ਬਾਰੇ ਸਾਨੂੰ ਇਹ ਬਿਆਨ ਲਿਖਾਉਣਗੇ, ਉਹਦੇ ਤੇ ਤੁਰੰਤ ਜਿਹੜੀ ਹੈ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਬਾਜ਼ਾਰ ਕਾਫੀ ਵੱਡਾ ਆ। ਬਾਜ਼ਾਰ ਦੇ ਦੁਕਾਨਦਾਰਾਂ ਨੂੰ ਸਾਡੀ ਬੇਨਤੀ ਹੈ ਕਿ ਕੁਝ ਕੁ ਪੰਜਾਹ ਪੰਜਾਹ ਦੁਕਾਨਦਾਰ ਜਾਂ ਸੌ ਸੌ ਦੁਕਾਨਦਾਰ ਆਪਣੀ ਦੁਕਾਨਾਂ ਦੀ ਰਖਵਾਲੀ ਵਾਸਤੇ ਇੱਕ ਜਾਂ ਦੋ ਰਾਤ ਨੂੰ ਚੌਂਕੀਦਾਰ ਜ਼ਰੂਰ ਰੱਖਣ, ਤਾਂ ਜੋ ਪੁਲਿਸ ਦੀ ਡਿਊਟੀਆਂ ਹੋਰ ਵੀ ਹੁੰਦੀਆਂ ਕਈ ਵਾਰ, ਜੇਕਰ ਇੱਥੇ ਚੌਂਕੀਦਾਰ ਅਵੇਲੇਬਲ ਹੋਵੇ ਤਾਂ ਚੋਰੀ ਰੁਕ ਸਕਦੀ ਹੈ। ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਰਾਤ ਨੂੰ ਚੌਂਕੀਦਾਰ ਆਪਣੀ ਜ਼ਰੂਰ ਲਾਏ ਜਾਣ, ਤਾਂ ਜੋ ਇਹ ਦੁਕਾਨਾਂ ਦੀ ਰਾਤ ਸਮੇਂ ਜਿਹੜੀ ਹੈ ਕੋਈ ਵੀ ਚੋਰੀ ਨਾ ਹੋ ਸਕੇ। ਤੇ ਬਾਕੀ ਗਾਇਬ ਗਾਇ ਜਿਹੜੀ ਪੁਲਿਸ ਆ, ਉਹ ਆਪਣੀ ਗਸ਼ਤ ਕਰਦੀ ਹੈ ਤੇ ਆਪਣੇ ਏਰੀਏ ਨੂੰ ਕਵਰ ਕਰਦੀ ਹੈ।